ਹੰਡਿਆਇਆ ਜੀ।
ਅੱਛਾ ਜੀ, ਇੱਕ ਨਾ ਤੁਹਾਨੂੰ ਅਸੀਂ ਪੰਜ ਜੂਸ ਦੇ ਕੇ ਗਏ ਸੀ, ਬੋਡੀ ਸਰਵਿਸ ਪੈਕ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਪ੍ਰੋਬਲਮ ਆਈ ਸੀਗੀ, ਕਾਹਦੇ ਲਈ ਵਰਤੇ ਸੀ ਤੁਸੀਂ, ਉਹ ਦੱਸੋ ਮਾੜਾ ਜਿਹਾ।
ਇੰਨਾ ਪਾਸਾ ਖੜਾ ਸੀ ਜੀ ਮੇਰਾ।
ਅੱਛਾ।
ਤੇ ਜਦੋਂ ਇਹ ਮੈਂ ਪੀਤਾ 13 ਦਿਨ, 13ਵੇਂ ਦਿਨ ਜੀ ਪੂਰਾ ਵਧੀਆ ਹੋ ਗਿਆ, ਮੈਂ ਬੈਠਣ ਲੱਗ ਗਿਆ, ਤੁਰਨ ਲੱਗ ਗਿਆ ਜੀ।
ਨਹੀਂ, ਤੁਸੀਂ ਕੀ ਐਕਸੀਡੈਂਟ ਹੋਇਆ ਸੀ ਤੁਹਾਡਾ?
ਹਾਂਜੀ।
ਤੁਸੀਂ ਆਪਰੇਸ਼ਨ ਕਰਾਇਆ ਸੀ?
ਹਾਂਜੀ।
ਕੀ ਕੀ ਹੋਇਆ ਸੀ?
ਚੰਡੀਗੜ੍ਹ ਤੋਂ ਆਪਰੇਸ਼ਨ ਕਰਾਇਆ ਸੀ ਜੀ।
ਅੱਛਾ।
ਰੀੜ੍ਹ ਦੀ ਹੱਡੀ ਦਾ ਜੀ।
ਠੀਕ ਹੈ।
ਉਹ ਤੋਂ ਬਾਅਦ ਆ ਕੇ ਫਿਰ ਮੈਂ ਇਹ ਪੀਤਾ ਜੀ।
ਠੀਕ ਹੈ ਜੀ, ਜਾਣੀ ਕਹਿਣ ਦਾ ਭਾਵ ਆਪਰੇਸ਼ਨ ਨਾਲ ਹਲੇ ਇੱਕ ਥੱਲੇ ਵਾਲਾ ਪਾਸਾ ਚੱਲਿਆ ਨਹੀਂ ਸੀ, ਖੜਾ ਸੀ ਸਾਰਾ।
ਜਮਾ ਖੜਾ ਸੀ, ਚੁੰਡੀ ਵੱਢ ਲੈਂਦੇ, ਕੁਛ ਕਰ ਲੈਂਦੇ, ਪਤਾ ਨਹੀਂ ਸੀ ਲੱਗਦਾ ਜੀ।
ਅੱਛਾ। ਅੱਛਾ, ਬਿਲਕੁਲ ਵੀ ਲੱਤਾਂ ਦੇ ਭਾਰ ਜਾਂ ਕੁਝ ਨਹੀਂ ਆਉਂਦਾ ਸੀ?
ਜੀ, ਆਉਂਦਾ ਨਹੀਂ ਸੀ ਜੀ।
ਠੀਕ ਹੈ, ਜਦੋਂ ਤੁਸੀਂ ਇਹ ਪੀਣਾ ਸ਼ੁਰੂ ਕਰੇ, ਕਿੰਨਵੇਂ ਦਿਨ ਤੁਹਾਨੂੰ ਪਤਾ ਲੱਗ ਗਿਆ?
ਹਾਂਜੀ। ਇਹ ਮੈਨੂੰ 13ਵੇਂ ਦਿਨ ਪੂਰੀ ਪਤਾ ਲੱਗ ਗਿਆ ਸੀ ਜੀ।
ਠੀਕ ਹੈ।
ਹਾਂ ਜੀ।
ਵੀ ਮਹਿਸੂਸ ਹੋਣ ਲੱਗ ਗਿਆ ਤੁਹਾਨੂੰ?
ਪੂਰਾ ਜੀ, ਬੈਠਣ ਲੱਗ ਗਿਆ, ਤੁਰਨ ਲੱਗ ਗਿਆ ਜੀ।
ਅੱਛਾ, ਤੁਸੀਂ ਭੈਣੇ ਕੀ ਕਹੋਗੇ ਵੀ?
ਹੁਣ ਬਈ ਬਿਲਕੁਲ ਠੀਕ ਨੇ।
ਅੱਛਾ, ਬਿਲਕੁਲ ਠੀਕ ਨੇ।
ਹੁਣ ਵਧੀਆ ਤੁਰਨ ਲੱਗ ਗਏ।
ਵਧੀਆ ਤੁਰਨ ਲੱਗ ਗਏ। ਜਿਵੇਂ ਹੁਣ ਖੜ ਖੁੜ ਵੀ ਜਾਂਦੇ ਹੋ ਜੀ ਤੁਸੀਂ?
ਹਾਂ ਜੀ, ਖੜ ਵੀ ਲੈਣਾ ਮੈਂ, ਤੁਰ ਵੀ ਪੈਣਾ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਹੋਰ ਲੋਕਾਂ ਨੂੰ ਜਿਹੜੇ ਹੁਣ ਤੁਹਾਡੀ ਵੀਡੀਓ ਦੇਖਣਗੇ ਜਾਂ ਸੁਣਨਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਜੂਸ ਵਰਤਣੇ ਚਾਹੀਦੇ ਆ?
ਇਹ ਵੱਧ ਤੋਂ ਵੱਧ ਲਓ ਜੀ, ਜੂਸ ਵਰਤਣੇ ਚਾਹੀਦੇ ਜੀ, ਬਹੁਤ ਫਾਇਦੇਮੰਦ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ।